ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel ਅਮਰ ਬਾਈ ਦੇ ਨਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਹਕੀਮਾਂ ਵਾਲੇ ਬੱਕਰ ਮੰਡੀ ਮਾਤਾ ਭੱਦਰ ਕਾਲੀ ਮੰਦਿਰ। ਇੱਥੇ ਦੂਰੋਂ ਦੂਰੋਂ ਚੱਲ ਕੇ ਸੰਗਤਾਂ ਪਹੁੰਚ ਰਹੀਆਂ ਨੇ ਅਤੇ ਸੰਗਤਾਂ ਦੇ ਵਾਸਤੇ ਅਟੁੱਟ ਲੰਗਰ ਵੀ ਵਰਤਾਏ ਜਾ ਰਹੇ ਆ। ਦਿਖਾਉਂਦੇ ਆ ਤੁਹਾਨੂੰ ਕੁਝ ਤਸਵੀਰਾਂ ਮਾਤਾ ਭੱਦਰ ਕਾਲੀ ਮੰਦਿਰ ਦੀਆਂ।
ਆਪਣੇ ਮਾਂ ਭੱਦਰ ਕਾਲੀ ਜੀ ਦੇ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਤੇ ਨਾਲੇ ਪੂਰੇ ਸ਼ਹਿਰ ਵਾਸੀਆਂ ਨੂੰ ਇੱਕ ਬੇਨਤੀ ਵੀ ਕਰਦਾ ਵਾਂ ਕਿ ਵੱਧ ਚੜ੍ਹ ਕੇ ਮਾਂ ਭੱਦਰ ਕਾਲੀ ਦਾ ਆਸ਼ੀਰਵਾਦ ਇੱਥੇ ਆ ਕੇ ਪ੍ਰਾਪਤ ਕਰੋ। ਤੇ ਨਾਲੇ ਜਿਹੜਾ ਆਪਣੇ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹਾਂਗਾ ਕਿ ਇੱਥੇ ਬਹੁਤ ਹੀ ਦੂਰੋਂ ਦੂਰੋਂ ਜਿਹੜੀ ਸੰਗਤ ਆਂਦੀ ਆ, ਇੱਥੇ ਉਹਨਾਂ ਨੂੰ ਵੱਧ ਤੋਂ ਵੱਧ ਧਿਆਨ ਰੱਖਣਾ ਚਾਹੀਦਾ, ਕਿਉਂਕਿ ਮੇਲੇ ਦੇ ਵਿੱਚ ਹੀ ਹਰ ਪ੍ਰਕਾਰ ਦੇ ਜੀ ਜਿਹੜੇ ਆਉਂਦੇ ਨੇ ਲੁੱਟਾਂ ਖੋਹਾਂ ਤੋਂ, ਬਾਕੀ ਜਿਹੜੇ ਇਹੋ ਜਿਹੇ ਜੇਬ ਕਤਰਿਆਂ ਦਾ ਉਹ ਵੀ ਧਿਆਨ ਰੱਖਿਆ ਜਾਵੇ। ਬਾਕੀ ਜਿਹੜੇ ਸਾਡੇ ਸ਼੍ਰੀ ਓਮ ਪ੍ਰਕਾਸ਼ ਸੋਨੀ ਸਾਹਿਬ ਜੀ ਜਿਹੜੇ ਇੱਥੇ ਆ ਕੇ ਨਤਮਸਤਕ ਹੋਏ ਨੇ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਬਾਕੀ ਸਾਡੀ ਐਮਸੀ ਕਾਰਪੋਰੇਸ਼ਨ ਵੱਲੋਂ ਮੰਦਰ ਵਾਲਿਆਂ ਨੂੰ ਜਾਂ ਸ਼ਹਿਰ ਵਾਸੀਆਂ ਨੂੰ ਕੋਈ ਵੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ, ਜੇ ਜਿਹੜੀ ਚੀਜ਼ਾਂ ਵੀ ਉਹਨਾਂ ਨੂੰ ਪ੍ਰੋਵਾਈਡ ਕੀਤੀਆਂ ਜਾਣਗੀਆਂ।
ਪੂਰੀ ਤਰ੍ਹਾਂ ਦਾ ਸਹਿਯੋਗ ਕੀਤਾ ਜਾ ਰਿਹਾ ਨਾਲ?
ਬਿਲਕੁਲ ਜੀ ਬਿਲਕੁਲ, ਪੂਰੀ ਤਰ੍ਹਾਂ ਦਾ ਸਹਿਯੋਗ ਕੀਤਾ ਜਾਏਗਾ ਕਾਰਪੋਰੇਸ਼ਨ ਵੱਲੋਂ। ਸੰਗਤ ਇੱਥੋਂ ਆਵੇ, ਵੱਧ ਚੜ੍ਹ ਕੇ ਸ਼ਹਿਰ ਵਾਸੀ ਆਉਣ, ਕੋਈ ਗੱਲ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੋਏਗੀ ਉਹਨਾਂ ਨੂੰ।
ਜੈ ਮਾਤਾ।
ਜੈ ਮਾਤਾ।